ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਨੌ, ਜ਼ਿੰਦਗੀ ਦਾ ਕੂਹਣੀ ਮੋੜ। ਦੁੱਖ ਕਦੇ ਨਹੀਂ ਕੱਲੇ ਆਉਂਦੇ, ਬਨ ਬਨ ਆਉਣ ਕਤਾਰਾਂ ਹੂ। ਕੁਝ ਦੁੱਖ ਸਾਡੇ ਆਪ ਸਹੇੜੇ, ਕੁਝ ਦੁੱਖ ਦਿੱਤੇ ਸਰਕਾਰਾਂ ਹੂ। ਅਗਲੇ ਸਾਲ ਫੇਰ ਸਰਕਾਰੀ ਹਾਈ ਸਕੂਲ ਭਾਈ ਕੀ ਪਿਸ਼ੌਰ ਵਿੱਚ ਮੈਂ ਦਸਵੀਂ ਦਾ ਦਾਖਲਾ ਲੈ ਲਿਆ। ਭੰਗੜੇ, ਫੁੱਟਬਾਲ ਤੇ ਕਬੱਡੀ ਦੀ ਟੀਮ ਵਿੱਚ ਵੀ ਸ਼ਾਮਲ ਕਰ ਲਿਆ ਗਿਆ। ਗਰਮੀਆਂ ਦੀਆਂ ਛੁੱਟੀਆਂ ਹੋਈਆਂ, ਸੁਨਾਮ ਜਨਤਾ ਕੋਚਿੰਗ ਹਾਈ ਸਕੂਲ, ਜਿਸ ਦਾ ਹੈੱਡਮਾਸਟਰ ਸਾਮਲ ਰਾਮ ਨਾਗਪਾਲ ਸੀ, ਉਸ ਕੋਲ ਟਿਊਸ਼ਨ ਰੱਖ ਲਈ। ਉਹ ਬਿਆਲੀ ਦਿਨਾਂ ਵਿੱਚ ਦਸਵੀਂ ਦੇ ਸਾਰੇ ਵਿਸ਼ੇ ਖੁਦ ਪੜ੍ਹਾ ਕੇ ਸਿਲੇਬਸ ਖਤਮ ਕਰ ਦਿੰਦਾ ਸੀ। ਮੈਂ ਉਸ ਦਾ ਸਭ ਤੋਂ ਹੁਸ਼ਿਆਰ ਵਿਦਿਆਰਥੀ ਮੰਨਿਆ ਜਾਂਦਾ ਸੀ। ਜਦੋਂ ਉਹ ਅਲਜਬਰੇ ਜਾਂ ਮੈਥ ਦੇ ਸਵਾਲ ਦੀ ਰਕਮ ਬੋਰਡ ਤੇ ਲਿਖਦਾ, ਉਸ ਦੇ ਲਿਖਦੇ ਸਾਰ ਹੀ ਮੈਂ ਬਾਂਹ ਖੜ੍ਹੀ ਕਰਕੇ ਉੱਤਰ ਦੱਸ ਦਿੰਦਾ ਜੋ ਠੀਕ ਹੁੰਦਾ। ਉਹ ਹੈਰਾਨ ਹੋ ਕੇ ਮੈਨੂੰ ਪੁੱਛਦਾ, ਇਹ ਕਿਵੇਂ ਕਰਦਾ? ਮੈਂ ਦੱਸਦਾ ਕਿ ਮੈਂ ਆਪਣੇ ਮਨ ਵਿੱਚ ਹੀ ਕੈਲਕੂਲੇਸ਼ਨ ਕਰਕੇ ਸਿੱਧਾ ਉੱਤਰ ਤੱਕ ਪੁੱਜ ਜਾਂਦਾ ਹਾਂ। ਉਸ ਨੇ ਕਹਿਣਾ, ਕਾਕਾ, ਮੈਥ ਦਿਲ ਵਿੱਚ ਵਸਾਉਣਾ ਪੈਂਦਾ ਹੈ, ਬਹੁਤ ਅਭਿਆਸ ਮੰਗਦਾ ਹੈ। ਤੂੰ ਜਿੰਨੀ ਛੇਤੀ ਸਮਝਦਾ ਉਤਨੀ ਛੇਤੀ ਭੁੱਲ ਜਾਵੇਂਗਾ। ਮੇਰੇ ਨਾਲ ਇੰਝ ਹੀ ਹੋਈ। ਦਸਵੀਂ ਤੋਂ ਬਾਅਦ ਮੈਥ ਛੱਡਣ ਨਾਲ ਹੁਣ ਮੈਨੂੰ ਪੰਜਵੀਂ ਤੱਕ ਦਾ ਮੈਥ ਵੀ ਭੁੱਲ ਗਿਆ। ਸਿਆਣੇ ਦੇ ਆਖੇ ਤੇ ਔਲੇ ਦੇ ਖਾਧੇ ਦਾ ਅਸਰ ਦੇਰ 'ਚ ਹੁੰਦਾ ਹੈ। ਇੱਕ ਦਿਨ ਅਸੀਂ ਟਿਊਸ਼ਨ ਤੋਂ ਪੜ੍ਹ ਕੇ ਆਏ ਸੀ, ਮੇਰਾ ਜਮਾਤੀ ਤੇ ਮੇਰਾ ਮਾਮਾ ਲੱਗਦਾ ਸੱਜਣ ਸਿੰਘ, ਅਸੀਂ ਦੋਵੇਂ ਜਣੇ ਸਾਡੇ ਪਿੰਡ ਕੋਲ ਦੀ ਲੰਘਦੀ ਘੱਗਰ ਬ੍ਰਾਂਚ ਨਹਿਰ ਦੇ ਕਿਨਾਰੇ ਤੇ ਨਹਿਰੀ ਕੋਠੀ ਦੇ ਕੋਲ ਰੈਸਟ ਹਾਊਸ ਵਾਲੇ ਪਾਸੇ ਝਾਲ ਦੇ ਕੋਲ ਖੜ੍ਹੀਆਂ ਜਾਮਣਾਂ ਤੋਂ ਜਾਮਣੂ ਖਾਣ ਚਲੇ ਗਏ। ਮੈਂ ਜਾਮਣ ਉੱਪਰ ਚੜ੍ਹ ਕੇ ਤੋੜਦਾ ਰਿਹਾ, ਸੱਜਣ ਹੇਠੋਂ ਚੁੱਕਦਾ ਰਿਹਾ। ਪਤਲੀ ਟਾਹਣੀ ਨੂੰ ਪੈਰ ਦੇ ਅੰਗੂਠੇ ਦੀ ਉਂਗਲ ਨਾਲ ਮਰੋੜਨ ਲੱਗਿਆ ਤਾਂ ਟਾਹਣੀ ਟੁੱਟ ਗਈ ਤੇ ਮੇਰੀ ਡਿੱਗਦੇ ਸਾਰ ਹੀ ਹਾਏ ਨਿਕਲੀ ਤੇ ਪਤਾ ਲੱਗਿਆ ਕਿ ਲੱਤ ਟੁੱਟ ਗਈ। ਨਾਲ ਦੇ ਪਿੰਡ ਨੰਗਲਾਂ ਦਾ ਇੱਕ ਸ਼ਰਾਬੀ, ਲਾਲਚੀ, ਅਨਪੜ੍ਹ ਦਰਿੰਦਾ ਜੋ ਹੱਡ ਪੈਰ ਜੋੜਨ ਬੰਨ੍ਹਣ ਦਾ ਕੰਮ ਕਰਦਾ ਸੀ, ਉਸ ਨੂੰ ਬੁਲਾ ਕੇ ਲਿਆਂਦਾ। ਜਦੋਂ ਉਹ ਹਥਾਈ ਦਰਵਾਜ਼ੇ ਵਿੱਚ ਦੀ ਸਾਡੇ ਘਰ ਵੱਲ ਨੂੰ ਆ ਰਿਹਾ ਸੀ, ਪਿੰਡ ਦੇ ਇੱਕ ਮਨਚਲੇ ਮੂੰਹ ਫੁੱਟ ਕਿਸਮ ਦੇ ਖੁੰਡ ਪੰਚਾਇਤ ਦੇ ਬੰਦੇ ਸੰਤ ਸਿੰਘ ਚੰਠੇ ਨੇ ਖੰਗੂਰਾ ਮਾਰ ਕੇ ਪੁੱਛਿਆ, ਓਏ ਬੰਤਿਆ, ਕਿਵੇਂ ਅੱਜ ਤੇਰਾ ਸਾਡੇ ਪਿੰਡ ਆਉਣਾ ਹੋਇਆ, ਖੈਰ ਸੁੱਖ ਵੀ ਹੈ? ਬੰਤੇ ਨੇ ਦੱਸਿਆ ਕਿ ਹਰੀਨੰਦ ਸਿੰਘ ਦਾ ਦੋਹਤਾ ਜਾਮਣ ਦੇ ਦਰਖਤ ਤੋਂ ਡਿੱਗ ਪਿਆ, ਉਸ ਦੀ ਲੱਤ ਬੰਨ੍ਹਣ ਜਾ ਰਿਹਾ। ਸੰਤ ਨੇ ਫੇਰ ਟਕੋਰ ਮਾਰਦੇ ਕਿਹਾ ਕਿ ਪਰਿਵਾਰ ਤਾਂ ਰੱਜਿਆ ਪੁੱਜਿਆ, ਪਰ ਸੁਣਿਆ ਨਾ ਪੀਂਦੇ ਖਾਂਦੇ ਨੇ, ਨਾ ਕਿਸੇ ਦੀ ਖਾਣ ਪੀਣ ਦੀ ਸੇਵਾ ਕਰਦੇ ਨੇ। ਬੰਤੇ ਨੇ ਪਤਾ ਨਹੀਂ ਆਪਣੀ ਮੂਰਖਤਾ ਤੇ ਅਨਾੜੀਪੁਣੇ ਕਰਕੇ ਜਾਂ ਕੁਝ ਖਾਣ ਪੀਣ ਦੇ ਲਾਲਚ ਕਰਕੇ ਮੇਰੀ ਲੱਤ ਗਲਤ ਨੀਅਤ ਨਾਲ ਗਲਤ ਢੰਗ ਦੋਵੇਂ ਲੱਤਾਂ ਗੋਡੇ ਖੜ੍ਹੇ ਕਰਕੇ ਕੱਪੜੇ ਨਾਲ ਬੰਨ੍ਹ ਦਿੱਤੀ। ਜੇ ਚੂਲਾ ਨਾ ਵੀ ਟੁੱਟਿਆ ਹੁੰਦਾ ਤਾਂ ਖਰਾਬ ਹੋ ਜਾਂਦਾ। ਕਈ ਦਿਨ ਦਰਦ ਹੁੰਦਾ ਰਿਹਾ। ਫਿਰ ਬੰਤੇ ਨੂੰ ਛੱਡ ਕੇ ਛਾਜਲੇ ਪਿੰਡ ਦਾ ਇੱਕ ਬਜ਼ੁਰਗ ਲੱਤਾਂ ਬਾਹਾਂ ਬੰਨ੍ਹਣ ਦਾ ਕੰਮ ਕਰਦਾ ਸੀ, ਉਸ ਕੋਲ ਲੈ ਗਏ। ਮਹੀਨਾ ਉਸ ਕੋਲ ਲੱਗਿਆ, ਫਿਰ ਵੀ ਠੀਕ ਨਾ ਹੋਈ।
ਅਖੀਰ ਇਹ ਫੈਸਲਾ ਕੀਤਾ ਕਿ ਦੇਸੀ ਨੀਮ ਹਕੀਮ ਲੱਤ ਖਰਾਬ ਕਰ ਦੇਣਗੇ, ਇਹਨਾਂ ਨੂੰ ਛੱਡ ਕੇ ਡਾਕਟਰ ਕਰਮ ਸਿੰਘ ਗਰੇਵਾਲ, ਜੋ ਮੇਰੀ ਮਾਤਾ ਜੀ ਦੀ ਭੂਆ ਦੇ ਜਵਾਈ ਸਰਦਾਰ ਭਰਪੂਰ ਸਿੰਘ ਗਰੇਵਾਲ ਦਾ ਸਕਾ ਚਾਚਾ ਸੀ, ਉਹ ਅੰਮ੍ਰਿਤਸਰ ਰੇਲਵੇ ਵਿਭਾਗ ਵਿੱਚ ਨੌਕਰੀ ਕਰਦੇ ਸਨ ਤੇ ਡਾਕਟਰ ਕਰਮ ਸਿੰਘ ਗਰੇਵਾਲ ਉਸ ਵੇਲੇ ਦੇ ਹੱਡੀਆਂ ਦੇ ਮਾਹਰ ਡਾਕਟਰ ਦੇ ਘਰ ਹੀ ਰਹਿੰਦੇ ਸੀ। ਮੇਰੇ ਮਾਮਾ ਜੀ, ਮੇਰੀ ਮਾਤਾ ਦੇ ਭੂਆ ਦੇ ਲੜਕੇ ਸਰਦਾਰ ਕਰਤਾਰ ਸਿੰਘ ਸੂਲਰ ਪਿੰਡ ਤੋਂ ਮੈਨੂੰ ਅੰਮ੍ਰਿਤਸਰ ਲੈ ਕੇ ਗਏ। ਅਸੀਂ ਕੁਝ ਦਿਨ ਡਾਕਟਰ ਕਰਮ ਸਿੰਘ ਦੇ ਘਰ ਹੀ ਠਹਿਰੇ ਤੇ ਲੰਗਰ ਫੁਲਕਾ ਉੱਥੇ ਹੀ ਛਕਦੇ। ਡਾਕਟਰ ਕਰਮ ਸਿੰਘ ਦੀ ਘਰਵਾਲੀ ਭਾਵੇਂ ਬਿਲਕੁਲ ਅਨਪੜ੍ਹ ਸੀ, ਪਰੰਤੂ ਆਪਰੇਸ਼ਨ ਤੋਂ ਪਹਿਲਾਂ ਆਪਰੇਸ਼ਨ ਥੀਏਟਰ ਅਤੇ ਸਾਰੇ ਔਜ਼ਾਰ ਉਹ ਖੁਦ ਆਪਣੀ ਨਿਗਰਾਨੀ ਵਿੱਚ ਕੀਟਾਣੂ ਰਹਿਤ ਕਰਾਉਂਦੀ। ਕੁਦਰਤ ਦੀ ਕਿਰਪਾ ਤੇ ਵੱਡੀ ਆਂਟੀ ਦੀ ਚੌਕਸੀ ਸਦਕਾ ਉਹਨਾਂ ਦੇ ਹਸਪਤਾਲ ਵਿੱਚ ਕਦੇ ਵੀ ਕਿਸੇ ਮਰੀਜ਼ ਦੇ ਇਨਫੈਕਸ਼ਨ ਨਹੀਂ ਹੋਈ। ਦੋ ਕੁ ਦਿਨ ਉਹਨਾਂ ਦੀ ਲੂਣ ਘਿਓ ਰਹਿਤ ਦਾਲ ਸਬਜ਼ੀ ਵੇਖ ਕੇ ਮੈਂ ਮਾਮਾ ਜੀ ਨੂੰ ਕਿਹਾ ਕਿ ਅਸੀਂ ਰੋਟੀ ਬਾਹਰੋਂ ਕਿਤੋਂ ਹੋਟਲ ਤੋਂ ਖਾ ਆਇਆ ਕਰੀਏ, ਕਿਉਂਕਿ ਇਹ ਆਪਾਂ ਨੂੰ ਰੋਟੀ ਨੌਕਰਾਂ ਚਾਕਰਾਂ ਵਰਗੀ ਦਿੰਦੇ ਨੇ, ਜਿਸ ਵਿੱਚ ਨਾ ਘਿਓ, ਨਾ ਮਿਰਚ, ਨਾ ਲੂਣ। ਮਾਮਾ ਜੀ ਨੇ ਵੱਡੇ ਬੀਬੀ ਜੀ ਨੂੰ ਕਿਹਾ, ਮਾਸੀ ਜੀ, ਜੇ ਥੋੜ੍ਹਾ ਮੱਖਣ ਹੋਵੇ ਤਾਂ ਕਾਕੇ ਦੀ ਦਾਲ ਸਬਜ਼ੀ ਵਿੱਚ ਪਾ ਦਿਆ ਕਰੋ। ਉਸਨੇ ਹੱਸ ਕੇ ਮੱਥੇ ਤੇ ਹੱਥ ਮਾਰ ਕੇ ਕਿਹਾ ਕਿ ਉਹ ਤਾਂ ਸੱਤਰਾਂ ਸਾਲਾਂ ਨੂੰ ਢੁੱਕੇ ਨੇ, ਉਹਨਾਂ ਲਈ ਲੂਣ, ਮਿੱਠਾ, ਘਿਓ ਸਭ ਘੱਟ ਕੀਤੇ ਹੋਏ। ਨੌਕਰ ਨੂੰ ਆਵਾਜ਼ ਮਾਰ ਕੇ ਇੱਕੋ ਵਾਰ ਸਾਰੇ ਬੰਧਨ ਖੋਲ੍ਹਤੇ। ਨਾਲੇ ਬਾਈ ਰਾਮ ਅਵਤਾਰ, ਇਹ ਆਪਣੇ ਭਰਪੂਰ ਬਾਈ ਦੇ ਸਹੁਰਿਆਂ ਤੋਂ ਰਿਸ਼ਤੇਦਾਰ ਆਏ ਨੇ, ਇਹਨਾਂ ਦੀ ਦਾਲ ਸਬਜ਼ੀ, ਚਾਹ, ਦੁੱਧ, ਰੋਟੀ, ਪਰੌਂਠੇ ਤੇ ਪੂਰਾ ਘਿਓ ਮੱਖਣ ਦੇ ਹੀ ਪਾਉਣਾ ਹੈ। ਮਸਾਂ ਮਸਾਂ ਤਾਂ ਘਰ 'ਚ ਕੋਈ ਇਹ ਸਭ ਕੁਝ ਖਾਣ ਵਾਲਾ ਆਇਆ। ਫਿਰ ਸਾਡੀ ਸੇਵਾ ਪੂਰੀ ਬਰਾਤੀਆਂ ਵਰਗੀ ਹੋਈ। ਡਾਕਟਰ ਸਾਹਿਬ ਨੇ ਮੇਰੇ ਚੂਲੇ ਦਾ ਆਪਰੇਸ਼ਨ ਕਰਕੇ ਤਿੰਨ ਮਹੀਨੇ ਦਾ ਲੰਬਾ ਪਲਸਤਰ ਲਾ ਦਿੱਤਾ। ਮੇਰੇ ਮਾਮਾ ਜੀ ਕਰਤਾਰ ਸਿੰਘ ਸੂਲਰ ਵਾਲੇ ਮੇਰਾ ਆਪਰੇਸ਼ਨ ਕਰਵਾ ਕੇ ਪਿੰਡ ਆ ਗਏ, ਪਰ ਮੇਰੇ ਛੋਟੇ ਮਾਮਾ ਖੀਵਾ ਸਿੰਘ ਮੇਰੀ ਦੇਖਭਾਲ ਲਈ ਮੇਰੇ ਕੋਲ ਪੁੱਜ ਗਏ। ਮੇਰੇ ਮਾਮਾ ਜੀ ਮੈਨੂੰ ਦਸ ਦਿਨਾਂ ਬਾਅਦ ਅੰਮ੍ਰਿਤਸਰ ਤੋਂ ਛਾਜਲੀ ਤੱਕ ਰੇਲ ਗੱਡੀ ਰਾਹੀਂ ਲੈ ਕੇ ਆਏ। ਅਸੀਂ ਅੱਧੀ ਰਾਤ ਨੂੰ ਛਾਜਲੀ ਸਟੇਸ਼ਨ ਤੇ ਪਹੁੰਚੇ। ਉਹਨਾਂ ਦਿਨਾਂ ਵਿੱਚ ਉੱਥੇ ਨਾ ਕੋਈ ਟੈਲੀਫੋਨ, ਨਾ ਕੋਈ ਟੈਕਸੀ ਮਿਲਦੀ ਸੀ। ਮੇਰੇ ਮਾਮਾ ਜੀ, ਜਿਸ ਦੀ ਟੋਕਾ ਕੁਤਰਦੇ ਦੀ ਖੁਦ ਵੀ ਦੋ ਤਿੰਨ ਸਾਲ ਪਹਿਲਾਂ ਬਾਂਹ ਕੱਟੀ ਗਈ ਸੀ, ਪਰ ਉਹ ਸਰੀਰਕ ਤੌਰ ਤੇ ਨਰੋਏ ਹੋਣ ਕਰਕੇ ਮੈਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਦੋ ਢਾਈ ਘੰਟਿਆਂ ਵਿੱਚ ਪੈਦਲ ਹੀ ਪਿੰਡ ਲੈ ਆਏ। ਉਹ ਨਾ ਥੱਕੇ ਨਾ ਅੱਕੇ, ਪਰ ਮੈਂ ਦੋ ਵਾਰ ਪੰਜ ਮਿੰਟ ਲਈ ਦਮ ਲੈਣ ਲਈ ਉਤਰਨ ਨੂੰ ਕਿਹਾ। ਜਿਸ ਛਾਜਲੀ ਪਿੰਡ ਦਾ ਮੇਲਾ ਵੇਖਣ ਮੈਂ ਸਾਡੇ ਨੌਕਰ ਛੋਟਾ ਸਿੰਘ ਦੇ ਮੋਢਿਆਂ ਤੇ ਚੜ੍ਹ ਕੇ ਨਿੱਕੇ ਹੁੰਦੇ ਮੇਲੇ ਦਾ ਨਜ਼ਾਰਾ ਵੇਖ ਕੇ ਜਲੇਬੀਆਂ ਤੇ ਕਰਾਰੇ ਪਤੌੜ ਖਾ ਕੇ ਅਲਗੋਜ਼ੇ ਪੀਪਣੀਆਂ ਵਜਾਉਂਦੇ ਮੁੜਦੇ ਹੁੰਦੇ ਸੀ, ਅੱਜ ਅੱਧੀ ਰਾਤ ਨੂੰ ਮਾਮੇ ਦੇ ਮੋਢਿਆਂ ਤੇ ਚੜ੍ਹ ਕੇ ਸੁੰਨਸਾਨ ਰਾਤ ਨੂੰ ਪਿੰਡ ਵੱਲ ਚਾਲੇ ਪਾਏ ਹੋਏ ਸੀ। ਨਿੱਕੀ ਜਿਹੀ ਗਲਤੀ ਕਰਕੇ ਸਾਰੀ ਉਮਰ ਦੇ ਖਮਿਆਜ਼ੇ ਭੁਗਤਣੇ ਪਏ। ਹੋਣੀ ਦੇ ਲੇਖੇ ਨੂੰ ਕੌਣ ਜੋ ਮੋੜ ਲਿਆਵੇ। ਅੱਲ੍ਹੜ ਉਮਰੇ ਮੰਜੇ ਤੇ ਪਲਸਤਰ ਲੱਗ ਕੇ ਪੈਣਾ ਕਾਲ ਕੋਠੜੀ ਦੀ ਜੇਲ੍ਹ ਨਾਲੋਂ ਵੀ ਔਖਾ ਸੀ। ਮੈਂ ਤਿੰਨ ਮਹੀਨੇ ਕਿਤੇ ਟਿਊਸ਼ਨ ਪੜ੍ਹਨ ਨਹੀਂ ਸੀ ਜਾ ਸਕਦਾ, ਨਾ ਕੋਈ ਪਿੰਡ ਵਿੱਚ ਟੀਚਰ ਟਿਊਸ਼ਨ ਪੜ੍ਹਾਉਣ ਵਾਲਾ ਮਿਲਦਾ ਸੀ। ਉਸ ਦੌਰਾਨ ਮੈਨੂੰ ਸਾਡੇ ਪਿੰਡ ਦੇ ਸੀਨੀਅਰ ਤੇ ਸਿਆਣੇ ਮੁੰਡੇ ਅਜੈਬ ਸਿੰਘ ਨੇ ਸਲਾਹ ਦਿੱਤੀ ਕਿ ਮੈਂ ਹੁਣ ਦਸਵੀਂ ਦੇ ਪੇਪਰ ਦੇਣ ਦੀ ਬਜਾਏ ਗਿਆਨੀ ਕਰ ਲਵਾਂ। ਮੈਂ ਗਿਆਨੀ ਦੀ ਫੀਸ ਭਰ ਕੇ ਮੰਜੇ ਤੇ ਪਿਆ ਪੜ੍ਹਾਈ ਕਰਦਾ ਰਿਹਾ।
ਪਲਸਤਰ ਖੁੱਲ੍ਹ ਗਿਆ ਤੇ ਮੈਂ ਕ੍ਰਚਿਸ ਫੌੜੀਆਂ ਲੈ ਕੇ ਗਿਆਨੀ ਦੇ ਪੇਪਰ ਸੰਗਰੂਰ ਦੇ ਆਇਆ। ਮੇਰੀ ਰਿਸ਼ਤੇਦਾਰੀ ਨਾਲ ਈਲਵਾਨ ਪਿੰਡ ਵਿੱਚ ਸੀ, ਜਿੱਥੇ ਮੈਂ ਰੋਜ਼ ਆ ਕੇ ਪੇਪਰ ਦਿੰਦਾ ਰਿਹਾ। ਗਿਆਨੀ ਚੋਂ ਮੈਂ ਪਾਸ ਹੋ ਗਿਆ। ਗਿਆਨੀ ਪਾਸ ਕਰਕੇ ਫਿਰ ਮੈਂ ਸਪਲੀਮੈਂਟਰੀ ਸੈਸ਼ਨ ਲਈ ਦਸਵੀਂ ਦੀ ਤਿਆਰੀ ਕਰਨ ਲਈ ਪ੍ਰਾਈਵੇਟ ਮਾਸਟਰ ਸਾਵਣ ਰਾਮ ਕੋਲ ਟਿਊਸ਼ਨ ਰੱਖ ਲਈ। ਮੈਂ ਸਾਈਕਲ ਚਲਾਉਣ ਜੋਗਾ ਹੋ ਗਿਆ ਸੀ। ਮਾਸਟਰ ਜੀ ਨੂੰ ਮੇਰੀ ਹਾਲਤ ਵੇਖ ਬਹੁਤ ਦੁੱਖ ਹੋਇਆ ਤੇ ਮੇਰੇ ਨਾਲ ਉਸ ਦੀ ਹਮਦਰਦੀ ਤੇ ਮੋਹ ਹੋਰ ਵੱਧ ਗਿਆ। ਉਹਨਾਂ ਨੇ ਮੈਨੂੰ ਸਲਾਹ ਦਿੱਤੀ ਕਿ ਮੈਂ ਦਸਵੀਂ ਵਿੱਚ ਫਿਜ਼ਿਕਸ ਕੈਮਿਸਟਰੀ ਛੱਡ ਕੇ ਹਾਈਜੀਨ ਫਿਜ਼ੀਓਲੋਜੀ ਲੈ ਲਵਾਂ, ਕਿਉਂਕਿ ਉਹਨਾਂ ਕੋਲ ਫਿਜ਼ਿਕਸ ਤੇ ਕੈਮਿਸਟਰੀ ਦੀ ਲੈਬੋਰਟਰੀ ਨਹੀਂ ਸੀ। ਮੈਂ ਉਹਨਾਂ ਦੀ ਸਲਾਹ ਅਨੁਸਾਰ ਕੀਤਾ, ਕਿਉਂਕਿ ਮੈਂ ਵੈਸੇ ਵੀ ਅੱਗੇ ਦੋ ਸਾਲ ਵਿੱਚ ਵਾਇਆ ਬਠਿੰਡਾ ਬੀਏ ਕਰਨੀ ਸੀ, ਆਰਟਸ ਗਰੁੱਪ ਲੈਣਾ ਸੀ। ਦਸਵੀਂ ਦੇ ਇਮਤਿਹਾਨ ਵਿੱਚੋਂ ਮੈਂ ਹਾਈ ਸੈਕੰਡ ਡਿਵੀਜ਼ਨ ਨਾਲ ਪਾਸ ਹੋ ਗਿਆ। ਮੇਰੇ ਜਮਾਤੀ ਜੋ ਮੈਥੋਂ ਅੱਗੇ ਨਿਕਲ ਗਏ ਸੀ, ਮੈਂ ਗਿਆਰ੍ਹਵੀਂ ਵਿੱਚ ਉਹਨਾਂ ਦੇ ਨਾਲ ਜਾ ਰਲਿਆ। ਮੈਂ ਪ੍ਰਾਈਵੇਟ ਤਿਆਰੀ ਕਰਦਾ ਸੀ। ਮੇਰੇ ਜਮਾਤੀ ਮੈਨੂੰ ਡਰਾਵੇ ਦੇਣ ਕਿ ਕਾਲਜ ਤੋਂ ਬਿਨਾਂ ਨਹੀਂ ਪਾਸ ਹੋਇਆ ਜਾਣਾ। ਅੱਗੇ ਤਾਂ ਵੱਖ-ਵੱਖ ਕਿਤਾਬਾਂ ਦੇ ਲੇਖਕਾਂ ਦੇ ਹਵਾਲੇ ਤੇ ਕੋਟੇਸ਼ਨਾਂ ਦੇਣੀਆਂ ਪੈਂਦੀਆਂ ਨੇ। ਮੈਂ ਗਿਆਰ੍ਹਵੀਂ ਵਿੱਚ ਆਪਣਾ ਮੀਡੀਅਮ ਅੰਗਰੇਜ਼ੀ ਹੀ ਰੱਖਿਆ। ਸੁਨਾਮ ਦਾ ਸ਼ਹੀਦ ਊਧਮ ਸਿੰਘ ਡਿਗਰੀ ਕਾਲਜ ਉਦੋਂ ਪ੍ਰਾਈਵੇਟ ਸੀ, ਅਜੇ ਖੁੱਲ੍ਹਿਆ ਹੀ ਸੀ। ਮੇਰੇ ਪਿੰਡ ਦਾ ਮੁੰਡਾ ਅਜੈਬ ਸਿੰਘ ਮੈਡੀਕਲ ਛੱਡ ਕੇ ਉਹ ਵੀ ਵਾਇਆ ਬਠਿੰਡਾ ਬੀਏ ਕਰਦਾ ਸੀ। ਉਹ ਮੇਰਾ ਰੋਲ ਮਾਡਲ ਸੀ, ਮਿਹਨਤੀ, ਸਿਆਣਾ ਤੇ ਮੇਰਾ ਮਦਦਗਾਰ ਵੀ ਸੀ। ਮੈਂ ਉਸ ਦੀ ਮਦਦ ਨਾਲ ਗਿਆਰ੍ਹਵੀਂ ਦੇ ਕੱਚੇ ਪੇਪਰਾਂ 'ਚ ਪ੍ਰੋਫੈਸਰ ਸੁਖਦੇਵ ਸਿੰਘ ਦੀ ਮਦਦ ਨਾਲ ਆਪਣੇ ਆਪ ਨੂੰ ਮਾਪਣ ਲਈ ਕਾਲਜ ਦੇ ਵਿੱਚ ਪੇਪਰ ਦੇ ਦਿੰਦਾ। ਉਹਨਾਂ ਨੇ ਮਾਰਕਿੰਗ ਕਰਵਾ ਕੇ ਮੇਰੇ ਪੇਪਰ ਮੈਨੂੰ ਮੋੜ ਦਿੱਤੇ, ਨਾਲ ਸ਼ਾਬਾਸ਼ ਦਿੱਤੀ ਕਿ ਤੂੰ ਸਾਡੇ ਕਾਲਜ ਦੇ ਤੀਜੇ ਚੌਥੇ ਨੰਬਰ ਦੇ ਵਿਦਿਆਰਥੀਆਂ ਦੇ ਬਰਾਬਰ ਹੈ, ਕਦੇ ਕੁਝ ਪੁੱਛਣਾ ਹੋਇਆ ਜਦੋਂ ਮਰਜ਼ੀ ਆ ਜਾਵੀਂ। ਮੈਨੂੰ ਹੌਸਲਾ ਹੋ ਗਿਆ। ਮੈਂ ਪ੍ਰੈਪ 'ਚੋਂ ਵਧੀਆ ਨੰਬਰ ਲੈ ਕੇ ਪਾਸ ਹੋ ਗਿਆ। ਜਿਹੜੇ ਮੇਰੇ ਬੇਲੀ ਜਮਾਤੀ ਨਗਲੇ ਵਾਲੇ ਬਲਦੇਵ ਤੇ ਗੁਰਦੇਵ ਮੈਨੂੰ ਡਰਾਉਂਦੇ ਸੀ, ਉਹ ਦੋਵੇਂ ਫੇਲ ਹੋ ਗਏ। ਮੇਰੀ ਰੀਸ ਕਰਕੇ ਮੇਰੇ ਹਰਮਨ ਪਿਆਰੇ ਟੀਚਰ ਸਾਵਣ ਰਾਮ ਨੇ ਆਪਣੀ ਲੜਕੀ ਨੂੰ ਪ੍ਰਭਾਕਰ ਕਰਵਾ ਕੇ ਵਾਇਆ ਬਠਿੰਡਾ ਬੀਏ ਸ਼ੁਰੂ ਕਰਵਾ ਦਿੱਤੀ। ਸਰਦੀਆਂ ਵਿੱਚ ਸਵੇਰੇ ਸੱਤ ਵਜੇ ਕਲਾਸ ਲੱਗਦੀ ਅੰਗਰੇਜ਼ੀ ਸਬਜੈਕਟ ਦੀ। ਮੈਂ ਪਿੰਡੋਂ ਸਾਢੇ ਚਾਰ ਵਜੇ ਸਵੇਰੇ ਉੱਠ ਕੇ ਨਹਾ ਕੇ ਪਾਠ ਕਰਕੇ ਫਿਰ ਦੋ ਪਰੌਂਠੇ ਖਾ ਕੇ ਤੇ ਦੋ ਨਾਲ ਬੰਨ੍ਹ ਕੇ ਸਾਈਕਲ ਤੇ ਸਵਾ ਛੇ ਵਜੇ ਵਾਲੀ ਗੱਡੀ ਛਾਜਲੀ ਤੋਂ ਫੜ ਕੇ ਸੂਰਜ ਚੜ੍ਹਨ ਤੋਂ ਪਹਿਲਾਂ ਮਾਸਟਰ ਜੀ ਦੇ ਘਰ ਪੁੱਜ ਜਾਂਦਾ। ਉਹਨਾਂ ਦੀ ਲੜਕੀ ਮੇਰੀ ਮਾਸੀ ਦੀ ਲੜਕੀ ਹਰਬੰਸ ਅਤੇ ਉਸ ਦੀ ਸਹੇਲੀ ਸੁਰਿੰਦਰ ਸਮੇਤ ਅਸੀਂ ਸੱਤ ਅੱਠ ਬੱਚੇ ਹੀ ਸੀ। ਉਹ ਦੋਵੇਂ ਸ਼ੇਰੋਂ ਤੋਂ ਪਹਿਲੀ ਬੱਸ ਫੜ ਕੇ ਆਉਂਦੀਆਂ। ਇਹ ਸਪੈਸ਼ਲ ਕਲਾਸ ਮਾਸਟਰ ਜੀ ਦੀ ਲੜਕੀ ਕਰਕੇ ਚਲਾਈ ਗਈ ਸੀ। ਧਾਨਾਂ ਦੇ ਬਹਾਨੇ ਡੀਲੇ ਨੂੰ ਪਾਣੀ ਲੱਗ ਗਿਆ। ਜਿੱਥੇ ਚਾਹ ਉੱਥੇ ਰਾਹ ਵਾਲੀ ਕਹਾਵਤ ਸੱਚੀ ਹੈ। ਬੰਦੇ ਦੇ ਅੰਦਰ ਕੁਝ ਕਰਨ ਦੀ ਹਿੰਮਤ ਇਰਾਦਾ ਹੋਵੇ, ਹਾਲਾਤ ਖੁਦ ਸਾਜ਼ਗਾਰ ਬਣ ਜਾਂਦੇ ਨੇ। ਕਿਸੇ ਉਰਦੂ ਸ਼ਾਇਰ ਨੇ ਲਿਖਿਆ ਹੈ, ਖੁਦ ਕੋ ਕਰ ਬੁਲੰਦ ਇਤਨਾ, ਖੁਦਾ ਬੰਦੇ ਸੇ ਖੁਦ ਪੂਛੇ ਤੇਰੀ ਰਜ਼ਾ ਕਿਆ ਹੈ। ਮੇਰੇ ਨਾਲ ਵੀ ਕਿਸਮਤ ਨੇ ਇੰਝ ਹੀ ਲੁਕਣ ਮੀਟੀਆਂ ਖੇਡੀਆਂ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।